Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਇਹ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸਾਧ ਸੰਗਤ, ਇਹ ਉਹ ਬੇਨਤੀਆਂ ਨੇ ਜਿਹਦੇ ਬਾਰੇ ਸ਼ਾਇਦ ਆਪਾਂ ਕਦੇ ਸੁਣਿਆ ਵੀ ਨਹੀਂ ਹੋਵੇਗਾ, ਬਹੁਤ ਘੱਟ ਆਪਾਂ ਸੁਣਿਆ ਹੋਏਗਾ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ 1 ਧੀ ਵੀ ਸੀ, ਜਿਸ ਬਾਰੇ ਬਹੁਤ ਘੱਟ ਸੰਗਤ ਜਾਣਦੀ ਹੈ। ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇਤਿਹਾਸ ਦੇ ਵਿੱਚੋਂ ਆਪਾਂ ਇੱਕ ਐਸੀ ਝਾਤ ਜਿਹੜੀ ਹੈ ਮਾਰਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ 1 ਧੀ ਬਾਰੇ ਜ਼ਿਕਰ ਮਿਲਦਾ ਹੈ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਕ ਵਿਲੱਖਣਤਾ ਭਰਿਆ ਇਤਿਹਾਸ ਜਿਹਦੇ ਬਾਰੇ ਬਹੁਤ ਘੱਟ ਜਾਣਕਾਰੀ ਹੋਏਗੀ ਸਾਨੂੰ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆ ਜਾਂਦੇ ਨੇ, ਸਰਸਾ ਨਦੀ ਦੇ ਕੰਢੇ ਤੇ ਯੁੱਧ ਹੁੰਦਾ ਹੈ। ਉਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਨਾਲ ਉਹਨਾਂ ਜ਼ਖਮੀ ਸਿੰਘਾਂ ਨੂੰ ਵੀ ਲੈ ਕੇ ਆਏ ਸੀ ਜਿਹੜੇ ਜ਼ਖਮੀ ਹੋ ਗਏ ਸੀ। ਪਿਆਰਿਓ, ਉਹਨਾਂ ਦੇ ਵਿੱਚ ਇੱਕ ਭਾਈ ਬਚਿੱਤਰ ਸਿੰਘ ਸੀ। ਜਦੋਂ ਰੋਪੜ ਦੇ ਲਾਗੇ ਪਹੁੰਚਦੇ ਨੇ, ਕੋਟਲਾ ਨਿਹੰਗ ਖਾਂ ਦਾ ਭੱਠਾ ਸੀ, ਜਿੱਥੇ ਗੁਰਦੁਆਰਾ ਭੱਠਾ ਸਾਹਿਬ ਅੱਜ ਕੱਲ੍ਹ ਬਣਿਆ ਹੋਇਆ। ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ। ਸਾਧ ਸੰਗਤ, ਤਪਦਾ ਭੱਠਾ ਵੀ ਸ਼ਾਂਤ ਹੋ ਗਿਆ ਸੀ। ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਹੈ ਤੇ ਜਦੋਂ ਪਾਤਸ਼ਾਹ ਉਹਨੂੰ ਲੈ ਕੇ ਪਹੁੰਚੇ ਤੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਚਲੇ ਜਾਂਦੇ ਨੇ। ਭੱਠੇ ਤੋਂ ਹੋ ਕੇ ਜਿਹੜੇ ਕਾਮੇ ਸੀ ਉੱਥੇ, ਉਹਨਾਂ ਨੇ ਵੇਖਿਆ ਕਿ ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਇੱਥੇ ਆਏ ਹੋਏ ਨੇ ਤੇ ਉਹਨਾਂ ਨੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਵੱਲ ਭੇਜ ਦਿੱਤਾ ਸਤਿਗੁਰਾਂ ਨੂੰ। ਤੇ ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਚਲੇ ਜਾਂਦੇ ਨੇ। ਕਈ ਵਿਦਵਾਨਾਂ ਨੇ ਵੀ ਜ਼ਿਕਰ ਕੀਤਾ ਕਿ ਕੋਟਲਾ ਨਿਹੰਗ ਖਾਂ ਜਿਹੜਾ ਭੱਠੇ 'ਤੇ ਹੀ ਮੌਜੂਦ ਸੀ ਤੇ ਪਾਤਸ਼ਾਹ ਜ਼ਖਮੀ ਹਾਲਤ ਦੇ ਵਿੱਚ ਜਦੋਂ ਬਚਿੱਤਰ ਸਿੰਘ ਨੂੰ ਲਿਆ ਕੇ ਉੱਥੇ ਕੋਟਲਾ ਨਿਹੰਗ ਖਾਂ ਕੋਲ ਖੜ੍ਹਦੇ ਨੇ ਤੇ ਪਿਆਰਿਓ, ਕੋਟਲਾ ਨਿਹੰਗ ਖਾਂ ਵਾਰ-ਵਾਰ ਬੇਨਤੀਆਂ ਕਰਦਾ, ਸਤਿਗੁਰੂ ਤੁਸੀਂ ਵੀ ਮੇਰੀ ਹਵੇਲੀ ਚੱਲੋ ਤੇ ਭਾਈ ਬਚਿੱਤਰ ਸਿੰਘ ਨੂੰ ਵੀ ਦਵਾ ਬੂਟੀ ਦੀ ਜਿਹੜੀ ਜ਼ਰੂਰਤ ਹੈ, ਇਹਨਾਂ ਦੀ ਮਰਹਮ ਪੱਟੀ ਜਿਹੜੀ ਹੈ ਉੱਥੇ ਹੀ ਹੋ ਜਾਏਗੀ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਡੀ ਵਜ੍ਹਾ ਨਾਲ ਤੇਰੇ ਤੇ ਕੋਈ ਆਫਤ ਨਾ ਆ ਜਾਏ ਨਿਹੰਗ ਖਾਂ, ਅਸੀਂ ਅੱਗੇ ਨੂੰ ਜਾਵਾਂਗੇ, ਤੇ ਹਾਂ ਜੇ ਤੂੰ ਬਹੁਤੀ ਜ਼ਿੱਦ ਕਰਦਾ ਤੇ ਸਾਡੇ ਇਸ ਸਿੱਖ ਨੂੰ, ਭਾਈ ਬਚਿੱਤਰ ਸਿੰਘ ਨੂੰ ਨਾਲ ਲੈ ਜਾ, ਇਹਦੀ ਮਰਹਮ ਪੱਟੀ ਜ਼ਰੂਰ ਕਰ। ਕਹਿੰਦੇ ਨੇ ਪਾਤਸ਼ਾਹ ਉੱਥੋਂ ਅੱਗੇ ਚਲੇ ਗਏ ਤੇ ਭਾਈ ਬਚਿੱਤਰ ਸਿੰਘ ਨੂੰ ਆਪਣੇ ਘਰ ਲੈ ਗਏ ਤੇ ਉਹਦੇ ਘਰ ਦੇ ਵਿੱਚ ਇੱਕ ਉਹਦੀ ਬੇਗਮ ਸੀ, ਇੱਕ ਉਹਦੀ ਬੇਟੀ ਜਿਹਦਾ ਨਾਮ ਮੁਮਤਾਜ਼ ਬੇਗਮ ਕਰਕੇ ਇਤਿਹਾਸ ਦੇ ਵਿੱਚ ਆਉਂਦਾ ਹੈ। ਤੇ ਕਹਿੰਦੇ ਨੇ ਹੁਣ 17-18 ਸਾਲਾਂ ਦੀ ਜਿਹੜੀ ਇਹਦੀ ਧੀ ਹੈ ਤੇ ਇੱਕ ਬੇਗਮ ਹੈ, ਤਿੰਨੋਂ ਜੀ ਘਰ ਦੇ ਵਿੱਚ ਨੇ। ਔਰ ਕਹਿੰਦੇ ਭਾਈ ਬਚਿੱਤਰ ਸਿੰਘ ਨੂੰ ਜਦੋਂ ਘਰੇ ਲਿਆਂਦਾ, ਭਾਈ ਬਚਿੱਤਰ ਸਿੰਘ ਨੂੰ ਘਰ ਲਿਆ ਕੇ ਸਾਧ ਸੰਗਤ ਉਸ ਵਕਤ ਉਹਨੂੰ ਮਰਹਮ ਪੱਟੀ ਕੀਤੀ ਗਈ। ਕੁਝ ਹੀ ਦੇਰ ਬਾਅਦ ਫੌਜਦਾਰ ਜਿਹੜੇ ਸੀ ਉਹ ਲੱਭਦੇ ਹੋਏ ਵਾਪਸ ਆ ਗਏ। ਪਹਿਲਾਂ ਭੱਠੇ ਤੇ ਗਏ, ਭੱਠੇ ਤੇ ਹੁਣ ਜਿਹੜੇ ਤੁਹਾਨੂੰ ਪਤਾ ਵੀ ਕੁਝ ਵਿੱਚ ਚਮਚੇ ਹੁੰਦੇ ਨੇ, ਉਹਨਾਂ ਨੇ ਦੱਸ ਦਿੱਤਾ ਵੀ ਕੋਟਲਾ ਨਿਹੰਗ ਖਾਂ ਇੱਕ ਸਿੱਖ ਨੂੰ ਆਪਣੇ ਘਰੇ ਲੈ ਕੇ ਗਿਆ। ਗੁਰੂ ਗੋਬਿੰਦ ਸਿੰਘ ਜੀ ਵੀ ਮਿਲੇ ਸੀ। ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਇਹ ਜਿਹੜੇ ਲੋਕ ਨੇ ਉਹ ਪਹੁੰਚ ਜਾਂਦੇ ਨੇ। ਸਾਧ ਸੰਗਤ, ਫੌਜਦਾਰ ਆਉਂਦਾ ਹੈ, ਕੁੰਡਾ ਖੜਕਾਈ ਜਾਂਦਾ ਹੈ ਤੇ ਕੋਟਲਾ ਨਿਹੰਗ ਖਾਂ ਜਿਹੜਾ ਹੈ ਉਹ ਸਮਝ ਗਿਆ ਵੀ ਫੌਜਦਾਰ ਆਇਆ ਹੋਏਗਾ। ਪਿੱਛਾ ਕਰਦੇ ਹੋਏ ਆਪਣੀ ਬੇਟੀ ਨੂੰ ਕਹਿੰਦਾ ਏ, ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਜਿਹੜਾ ਸਿੱਖ ਹੈ ਭਾਈ ਬਚਿੱਤਰ ਸਿੰਘ ਫੌਜ ਦੇ ਹਵਾਲੇ ਨਹੀਂ ਆਉਣਾ ਚਾਹੀਦਾ। ਜੇ ਇਹ ਫੌਜ ਦੇ ਹਵਾਲੇ ਹੋ ਗਿਆ ਤੇ ਇਤਿਹਾਸ ਵਿੱਚ ਕਿਹਾ ਜਾਏਗਾ ਕਿ ਕੋਟਲਾ ਨਿਹੰਗ ਖਾਨ ਨੇ ਇੱਕ ਸਿੱਖ ਦੀ ਗ੍ਰਿਫਤਾਰੀ ਕਰਵਾਤੀ ਤੇ ਇਤਿਹਾਸ ਮੈਨੂੰ ਕਦੇ ਮਾਫ ਨਹੀਂ ਕਰੇਗਾ। ਉਹਦੀ ਧੀ ਕਹਿੰਦੀ ਹੈ, ਅੱਬਾ ਜਾਨ ਫਿਕਰ ਨਾ ਕਰੋ, ਇਹ ਜ਼ਿੰਮੇਵਾਰੀ ਤੁਸੀਂ ਮੈਨੂੰ ਦੇ ਦਿਓ। ਸਾਧ ਸੰਗਤ, ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਬੰਦ ਕੀਤਾ, ਮਰਹਮ ਪੱਟੀ ਦੀ ਜ਼ਿੰਮੇਵਾਰੀ ਉਹਦੀ ਧੀ ਬੀਬੀ ਮੁਮਤਾਜ਼ ਨੇ ਲਈ। ਤੇ ਸਾਧ ਸੰਗਤ ਕੋਟਲਾ ਨਿਹੰਗ ਖਾਨ ਨੂੰ ਜਿਹੜਾ ਦਰਵਾਜ਼ਾ ਖੋਲ੍ਹਿਆ, ਕੋਟਲਾ ਨਿਹੰਗ ਖਾਨ ਨੇ ਦਰਵਾਜ਼ਾ ਖੋਲ੍ਹਿਆ ਤੇ ਫੌਜਦਾਰ ਅੰਦਰ ਆਇਆ। ਕਹਿੰਦਾ ਮੈਨੂੰ ਪਤਾ ਲੱਗਿਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਛੁਪੇ ਹੋਏ ਨੇ। ਉਹ ਕਹਿੰਦਾ ਮਹਾਰਾਜ ਤੁਹਾਡੇ ਸਾਹਮਣੇ ਸਾਰਾ ਕੁਝ ਖੁੱਲ੍ਹਾ ਪਿਆ ਹੈ, ਤੁਸੀਂ ਵੇਖ ਸਕਦੇ ਹੋ। ਫੌਜਦਾਰ ਸਾਰੇ ਕਮਰਿਆਂ ਦੀ ਤਲਾਸ਼ੀ ਲੈਂਦਾ ਹੈ, ਆਖਰ ਇੱਕ ਕਮਰਾ ਜਿਹੜਾ ਹੈ ਉਹ ਬਚਦਾ ਜਿੱਥੇ ਭਾਈ ਬਚਿੱਤਰ ਸਿੰਘ ਸੀ। ਕੋਟਲਾ ਨਿਹੰਗ ਖਾਨ ਨੂੰ ਪੁੱਛਦਾ ਫੌਜਦਾਰ ਇੱਥੇ ਕੌਣ ਹੈ? ਤੇ ਕੋਟਲਾ ਨਿਹੰਗ ਖਾਨ ਦੇ ਜ਼ੁਬਾਨ ਤੋਂ ਇੱਕੋ ਹੀ ਸ਼ਬਦ ਨਿਕਲਦਾ, ਕਹਿੰਦਾ ਇੱਥੇ ਮੇਰੇ ਧੀ ਤੇ ਜਵਾਈ ਜਿਹੜੇ ਨੇ ਉਹ ਸੁੱਤੇ ਪਏ ਨੇ, ਸਫ਼ਰ ਤੋਂ ਆਏ ਨੇ, ਥੱਕੇ ਹੋਏ ਨੇ ਤੇ ਇਸ ਕਮਰੇ ਵਿੱਚ ਹੋਰ ਕੋਈ ਨਹੀਂ ਹੈਗਾ। ਕਹਿੰਦੇ ਨੇ ਫੌਜਦਾਰ ਇੰਨਾ ਹੀ ਸੁਣਦਿਆਂ ਉੱਥੋਂ ਚਲਾ ਗਿਆ। ਤੇ ਜਦੋਂ ਅੰਦਰ ਬੈਠੀ ਕੋਟਲਾ ਨਿਹੰਗ ਖਾਨ ਦੀ ਧੀ ਨੇ ਇਹ ਸੁਣਿਆ ਮੁਮਤਾਜ਼ ਨੇ, ਤੇ ਸਾਧ ਸੰਗਤ ਉਹਨੇ ਉਸੇ ਵਕਤ ਭਾਈ ਬਚਿੱਤਰ ਸਿੰਘ ਨੂੰ ਆਪਣਾ ਸ਼ੌਹਰ ਮੰਨ ਲਿਆ। ਤੇ ਸਾਧ ਸੰਗਤ ਕਹਿੰਦੇ ਅੱਬਾ ਜਾਨ ਤੁਸੀਂ ਜੇ ਇਹ ਕਹਿ ਹੀ ਦਿੱਤਾ ਤੇ ਅੱਜ ਤੋਂ ਬਾਅਦ ਮੈਂ ਭਾਈ ਬਚਿੱਤਰ ਸਿੰਘ ਦੀ ਬੇਗਮ ਬਣ ਕੇ ਹੀ ਰਹਾਂਗੀ ਤੇ ਭਾਈ ਬਚਿੱਤਰ ਸਿੰਘ ਹੀ ਮੇਰੇ ਸਿਰ ਦੇ ਸਾਈਂ ਨੇ, ਮੇਰੇ ਪਤੀ ਨੇ, ਤੇ ਮੈਂ ਇਹ ਬਚਨ ਜਿਹੜੇ ਨੇ ਨਹੀਂ ਮੋੜਨਾ ਚਾਹੁੰਦੀ। ਤੇ ਸਾਧ ਸੰਗਤ, ਕਹਿੰਦੇ ਨੇ ਨਿਹੰਗ ਖਾਂ ਇਸ ਗੱਲ ਨੂੰ ਮੰਨ ਗਿਆ। ਕੁਝ ਹੀ ਦੇਰ, ਕੁਝ ਘੰਟਿਆਂ ਬਾਅਦ ਭਾਈ ਬਚਿੱਤਰ ਸਿੰਘ ਦੀ ਸ਼ਹੀਦੀ ਹੁੰਦੀ ਹੈ ਤੇ ਬੀਬੀ ਮੁਮਤਾਜ਼ ਰਸਮਾਂ ਰੀਤਾਂ ਜੋ ਸੀ ਸਮਾਜ ਦੀਆਂ, ਉਹਦੇ ਮੁਤਾਬਕ ਕਹਿੰਦੇ ਨੇ ਭਾਈ ਬਚਿੱਤਰ ਸਿੰਘ ਦਾ ਜਿਹੜਾ ਸਰੀਰ ਹੈ ਆਪਣੀ ਹਵੇਲੀ ਦੇ ਵਿੱਚ ਹੀ ਜਿਹੜਾ ਉਹ ਦਫਨਾ ਦਿੰਦੇ ਨੇ। ਸਾਧ ਸੰਗਤ, ਇਹ ਖਬਰ ਜਿਹੜੀ ਹੈ ਉਹ ਪਹੁੰਚਦੀ ਹੈ ਫਿਰ ਨੂਰੇ ਮਾਹੀ ਕੋਲ। ਜਦੋਂ ਨੂਰਾ ਮਾਹੀ ਆਇਆ ਸੀ ਪਤਾ ਲੈਣ ਦੇ ਲਈ, ਤੇ ਸਾਧ ਸੰਗਤ ਜਿੱਥੇ ਪਾਤਸ਼ਾਹ ਬੈਠੇ ਸੀ ਤੇ ਉੱਥੇ ਇਹ ਖਬਰ ਜਿਹੜੀ ਹੈ ਪਹੁੰਚਦੀ ਹੈ। ਰਾਏ ਕੱਲਾ ਜਿਹੜਾ ਨਾਮ ਦਾ ਇੱਕ ਵਿਅਕਤੀ ਸੀ, ਉਹ ਵੀ ਇਹ ਖਬਰ ਦਿੰਦਾ ਜਾ ਕੇ। ਤੇ ਸਾਧ ਸੰਗਤ, ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦੇ ਨੇ, ਸਤਿਗੁਰੂ ਜੀ ਤੁਹਾਡਾ ਜਿਹੜਾ ਸਿੱਖ ਸੀ ਨਾ ਬਚਿੱਤਰ ਸਿੰਘ ਸ਼ਹੀਦ ਹੋ ਗਿਆ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਾਰੀ ਕਹਾਣੀ ਹੋਈ। ਤੇ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਕਹਾਣੀ ਦੱਸੀ ਜਾਂਦੀ ਹੈ ਤੇ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਕਮਰ ਕਸੇ ਦੇ ਵਿੱਚੋਂ ਇੱਕ ਸ਼੍ਰੀ ਸਾਹਿਬ ਕੱਢਦੇ ਨੇ ਤੇ ਖਤ ਲਿਖਦੇ ਨੇ, ਧੀਏ ਮੈਂ ਪਾਤਸ਼ਾਹ ਤੋਂ, ਅਕਾਲ ਪੁਰਖ ਤੋਂ ਇੱਕ ਧੀ ਮੰਗੀ ਸੀ, ਪਰ ਮੈਨੂੰ ਉਹਨੇ 4 ਪੁੱਤਰ ਦਿੱਤੇ, ਪਰ ਅੱਜ ਤੋਂ ਬਾਅਦ ਜੇ ਤੂੰ ਬਚਿੱਤਰ ਸਿੰਘ ਨੂੰ ਆਪਣੇ ਸਿਰ ਦਾ ਸਾਈਂ ਮੰਨ ਲਿਆ ਤੇ ਅੱਜ ਅਸੀਂ ਵੀ ਤੈਨੂੰ ਆਪਣੀ ਧੀ ਦਾ ਦਰਜਾ ਦਿੰਦੇ ਹਾਂ ਤੇ ਅੱਜ ਤੋਂ ਬਾਅਦ ਤੂੰ ਗੁਰੂ ਗੋਬਿੰਦ ਸਿੰਘ ਜੀ ਧੀ ਕਹਾਏਂਗੀ ਤੇ ਆਹ ਤੇਰੇ ਲਈ ਅਸੀਂ ਇੱਕ ਸ਼੍ਰੀ ਸਾਹਿਬ ਭੇਜ ਰਹੇ ਹਾਂ। ਕਹਿੰਦੇ ਨੇ ਉਹ ਲਿਆ ਕੇ ਸ਼੍ਰੀ ਸਾਹਿਬ ਜਿਹੜਾ ਸੀ ਬੇਟੀ ਮੁਮਤਾਜ਼ ਨੂੰ ਦਿੱਤਾ ਗਿਆ। ਤੇ ਸਾਧ ਸੰਗਤ, ਬਾਅਦ ਵਿੱਚ ਜਦੋਂ ਜ਼ਾਲਮਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤੇ ਸਾਧ ਸੰਗਤ ਉਹਨਾਂ ਨੇ ਕੋਟਲਾ ਨਿਹੰਗ ਖਾਂ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਨਹੀਂ ਸੀ ਛੱਡਿਆ। ਤੇ ਬੀਬੀ ਮੁਮਤਾਜ਼ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਰੋਪੜ ਦੇ ਲਾਗੇ, ਗੁਰਦੁਆਰਾ ਮੁਮਤਾਜ਼। ਤੇ ਜਿਹੜੇ ਕਦੇ ਗਏ ਹੋਣਗੇ ਵੀਰ ਭੈਣ ਸੱਜਣ, ਉਹਨਾਂ ਨੇ ਦਰਸ਼ਨ ਕੀਤੇ ਹੋਣਗੇ ਉਸ ਅਸਥਾਨ ਦੇ। ਤੇ ਪਿਆਰਿਓ, ਉਹ ਅਸਥਾਨ ਜਿਹੜਾ ਹੈ ਉਹ ਉਸ ਬੀਬੀ ਦੀ ਯਾਦ ਵਿੱਚ ਬਣਿਆ ਹੋਇਆ, ਜਿਹਨੇ ਆਪਣਾ ਸਾਰਾ ਕੁਝ ਜਿਹੜਾ ਹੈ ਉਹ ਦਾਅ ਤੇ ਲਾ ਦਿੱਤਾ ਸੀ। ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੂੰਹ ਬੋਲੀ ਧੀ ਬਣੀ ਬੀਬੀ ਮੁਮਤਾਜ਼, ਮੁਮਤਾਜ਼ ਬੇਗਮ। ਤੇ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੀ ਧੀ ਦਾ ਦਰਜਾ ਦਿੱਤਾ ਸੀ। ਬਹੁਤ ਘੱਟ ਸੰਗਤ ਜਿਹੜੀ ਹੈ ਇਸ ਬਾਰੇ ਜਾਣਦੀ ਸੀ, ਆਪਾਂ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।